ਜਿੱਥੇ ਦੀਵਾਲੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਹਮੇਸ਼ਾ ਸਮਾਜ ਦੀ ਸੇਵਾ ਵਿੱਚ ਹਾਜ਼ਰ ਰਹਿਣ ਵਾਲੇ ਉੱਘੇ ਸਮਾਜ ਸੇਵਕ ਸਰਦਾਰ ਹਰਨੇਕ ਸਿੰਘ ਬੈਂਸ ਹਰਦਾਸਪੁਰ ਨੇ ਆਪਣੇ ਪਰਿਵਾਰ ਸਮੇਤ ਹਰੀਆਬਾਦ ਫਗਵਾੜਾ ਲੜਕੀਆਂ ਦੇ ਸਕੂਲ ਵਿਖੇ ਸਮੂਹ ਸਟਾਫ ਬੱਚਿਆਂ ਨਾਲ ਮਿਲ ਕੇ ਦੀਵਾਲੀ ਮਨਾਈ। ਸਮੂਹ ਸਟਾਫ ਅਤੇ ਬੱਚਿਆਂ ਨੇ ਸਕੂਲ ਵਿਖੇ ਪਹੁੰਚਣ ਤੇ ਸਰਦਾਰ ਹਰਨੇਕ ਸਿੰਘ ਦਾ ਭਰਵਾਂ ਸਵਾਗਤ ਕੀਤਾ। ਸਕੂਲ ਦੇ ਪ੍ਰਿੰਸੀਪਲ ਮੈਡਮ ਰੀਟਾ ਥਾਪਰ ਸਮੂਹ ਸਟਾਫ ਵੱਲੋਂ ਸਮਾਜ ਸੇਵਕ ਉਹਨਾਂ ਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਇਸ ਵਿਸ਼ੇਸ਼ ਮੌਕੇ ਤੇ ਪ੍ਰਿੰਸੀਪਲ ਮੈਡਮ ਰੀਟਾ ਥਾਪਰ ਅਤੇ ਮੈਡਮ ਮੋਨਿਕਾ ਸ਼ਰਮਾ ਨੇ ਸਰਦਾਰ ਹਰਨੇਕ ਸਿੰਘ ਬੈਂਸ ਅਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕੀਤਾ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਹਰਨੇਕ ਸਿੰਘ ਬੈਂਸ ਨੇ ਸਮੂਹ ਸਟਾਫ ਅਤੇ ਪ੍ਰਿੰਸੀਪਲ ਮੈਡਮ ਰੀਟਾ ਥਾਪਰ ਦਾ ਧੰਨਵਾਦ ਕੀਤਾ ਅਤੇ ਦੀਵਾਲੀ ਦੀ ਵਧਾਈ ਦਿੱਤੀ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕਿਹੜੀ ਟੋਪੀ ਰੱਖੀ ਹੈ?
ਬਹੁਤ ਸੋਹਣੀ ਬਣਾਈ ਆ।
ਕਿੰਨਾ ਕਿੰਨਾ ਵਧੀਆ ਕੀਤਾ ਤੁਸੀਂ, thank you ਤੁਹਾਡਾ। ਅੱਛਾ।
ਕੀ ਕਹਦੇ ਤੂੰ?
ਪਕੜ ਲਓ ਨਾਲ ਇੱਕ ਪਾਸੇ ਪਕੜ ਲਓ।
ਸਮਾਈਲ ਪਲੀਜ਼। ਸਾਰੇ ਬੱਚੇ ਇੱਧਰ ਦੇਖੋ, ਸਮਾਈਲ ਕਰੋ।
ਇਹ ਫਸਟ ਵੀ ਹੈ ਨਾ?
ਹਾਂਜੀ ਹਾਂਜੀ।
ਇਹਦੇ ਕੋਲ ਬੈਠ।
ਲਗਵਾ ਦਈਏ ਦੋ ਚਾਰ। ਡਾਕਟਰ ਸਰ ਬੈਠੇ।
ਤੁਹਾਡੇ ਸੁੱਕਣਾ ਮੈਂ
ਬਹੁਤ ਸੋਹਣੀ ਬਣਾਈ ਆ।
ਜਦੋਂ ਮੈਂ ਘੁਮਾ ਦੋ ਜਿਹੜਾ ਉਹ ਜਿਹੜਾ ਸਾਡਾ ਬੱਚਾ ਹੈ ਉਹ ਉਹਨਾਂ ਨੇ
ਦੁਬਾਰਾ ਕੱਟੇ ਹੁਣ।
ਦੁਬਾਰਾ ਕਰਦੇ।
ਜੀ, ਅੱਜ ਤੁਸੀਂ ਅ, ਸਕੂਲ ਵਿੱਚ ਆਏ ਆ, ਅ, ਕੀ ਸੀਗਾ ਇੱਥੇ ਅੱਜ ਪ੍ਰੋਗਰਾਮ?
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਭਰਾ, ਮੀਡੀਆ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਹੈਪੀ ਦੀਵਾਲੀ ਸਾਰਿਆਂ ਨੂੰ, ਸਾਰੇ ਐਨ ਆਰ I ਵੀਰਾਂ ਨੂੰ, ਫਗਵਾੜਾ ਵਾਸੀਆਂ ਨੂੰ, ਪਿੰਡਾਂ ਵਾਸੀਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਦੀਵਾਲੀ ਦੀਆਂ ਬਹੁਤ ਬਹੁਤ। ਅਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਜੀ, ਸਕੂਲਾਂ 'ਚ ਜਾਂ ਕਿਤੇ ਗੁਰੂ ਘਰ ਦੇ ਵਿੱਚ ਆਪਣੀ ਦੀਵਾਲੀ ਮਨਾਓ, ਆਪਣੇ ਹੋਟਲਾਂ 'ਚ ਆਪਣੇ ਬੱਚਿਆਂ ਨੂੰ ਲੈ ਕੇ ਜਾਂ ਇੱਦਾਂ ਦੀਵਾਲੀ ਨਹੀਂ ਚੰਗਾ ਲੱਗਦਾ। ਜਿੱਦਾਂ ਮੈਡਮ ਨੇ ਕਿਹਾ ਅਸੀਂ ਕਰ ਦਿੱਤਾ। ਪਹਿਲਾਂ ਆਪਣੇ ਮਾਂ ਪਿਓ ਟੀਚਰ ਗੁਰੂ ਹੁੰਦੇ ਆ ਜੀ, ਫਿਰ ਦੂਜੇ ਗੁਰੂ ਟੀਚਰ ਹੁੰਦੇ ਆ ਜੀ। ਮੇਰੇ ਤੋਂ ਕੰਨੋਂ ਫੜ ਕੇ ਕਮਰਾ ਆਪਾਂ ਕਿਹਾ ਸੀ ਰਾਮਲੀਲਾ ਵਾਲੇ ਦਿਨ, ਮੈਡਮ ਕਹਿੰਦੇ ਨਹੀਂ ਹਰਨੇਕ, ਇੱਕ ਕਮਰਾ ਹੋਰ ਤਿਆਰ ਕਰਨਾ। ਮੈਂ ਕਿਹਾ ਮੈਮ ਕੋਈ ਨਹੀਂ, ਉਹ ਵੀ ਹੋ ਗਿਆ, ਆਪਾਂ ਅਰਜੈਂਟ 'ਤੇ ਹੀ ਕਰ ਦਿੱਤਾ। ਅੱਜ ਫਿਰ ਦੀਵਾਲੀ ਦਾ ਤਿਉਹਾਰ ਆ ਹੁਣ ਆਉਣ ਵਾਲਾ ਸੋਮਵਾਰ ਨੂੰ। ਅਸੀਂ ਕਿਹਾ ਵੀ ਸ਼ਨੀਵਾਰ ਨੂੰ ਬੱਚਿਆਂ ਦੇ ਨਾਲ ਦੀਵਾਲੀ ਮਨਾਈਏ, ਸਾਨੂੰ ਸੋਹਣਾ ਲੱਗੂ। ਬੱਚਿਆਂ ਨੇ ਰੀਬਨ ਵੀ ਸਾਡੇ ਤੋਂ ਕਟਾਏ, ਸੋਹਣੀ ਰੋਲੀ ਬਣਾਈ ਉਹ ਸੀਗੀ, ਮੋਰਨੀ ਬਣਾਈ ਉਹ ਸੀ। ਅੱਜ ਪਹਿਲੀ ਵਾਰੀ ਮੋਰਨੀ ਬਹੁਤ ਚਿਰ ਬਾਅਦ ਦੇਖੀ ਆ, ਬੜਾ ਮਨ ਨੂੰ ਖੁਸ਼ ਹੋਇਆ। ਟੌਫੀਆਂ ਸੀਗੀਆਂ ਰੱਖੀਆਂ ਆ, ਉਹ ਵੀ ਟੇਸਟ ਖਾਧੀ ਟੌਫੀ ਵੀ ਆਪ ਵੀ। ਫਿਰ ਅੰਦਰ ਜਾ ਕੇ ਉਹਨਾਂ ਨੇ thanks ਵੀ ਸਾਡਾ ਕੀਤਾ, ਬੱਚਿਆਂ ਨੇ ਤਾੜੀਆਂ ਵਜਾਈਆਂ। ਬੱਚਿਆਂ 'ਚੋਂ ਦੋ ਅਨਾਰ ਦੇ ਪਟਾਕਾ ਚਲਾ ਕੇ ਦੀਵਾਲੀ ਉਹਨਾਂ ਦੇ ਨਾਲ ਮਨਾ ਕੇ ਸਾਂਝੀ ਕੀਤੀ ਆ।
ਬੱਚਿਆਂ ਨੂੰ ਬੱਚਿਆਂ ਨੂੰ ਕੀ ਸੰਦੇਸ਼ ਦਿੱਤਾ ਤੁਸੀਂ ਅੱਜ ਦੀ ਦੀਵਾਲੀ ਦੇ ਮੌਕੇ?
ਬੱਚਿਆਂ ਨੂੰ ਇਹ ਦਿੱਤਾ ਵੀ ਨਸ਼ੇ ਨਸ਼ੇ ਦਾ ਨਾ ਵੱਲ ਨੂੰ ਜਾਣ, ਜੇ ਰਾਹ ਦੇ ਵਿੱਚ ਕੋਈ ਟੱਕਰਦਾ ਤਾਂ ਹੀ ਪਟਾਕਾ ਉਹਨਾਂ ਤੋਂ ਉਹਨਾਂ ਚਲਾਇਆ ਕਰਨੀ ਉਹਨਾਂ ਵੀ ਆਪਣੀ ਜੁੱਤੀ ਖੋਲ੍ਹ ਕੇ ਉਹਦੇ ਮੂੰਹ 'ਤੇ ਮਾਰੋ, ਹੁੰਦੜ ਹੋਣ ਬਰੋ। ਜਾਤ ਪਾਤ ਦੇ ਵਿੱਚ ਫਰਕ ਨਾ ਰੱਖੋ ਕਦੀ ਵੀ, ਜਾਤ ਪਾਤ ਸਾਰੀ ਇੱਕੋ ਹੀ ਆ ਜੀ, ਧਰਮਾਂ 'ਚ ਕੋਈ ਫਰਕ ਨਾ ਪਾਓ, ਕਿਉਂ ਬਲੱਡ ਸਾਰਿਆਂ ਦਾ ਆਪਣਾ ਇੱਕ ਆ। ਇਸ ਕਰਕੇ ਸਾਰਿਆਂ ਲਈ ਦੁਬਾਰਾ ਫੇਰ ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ। ਇੱਦਾਂ ਹੀ ਦੀਵਾਲੀ ਇਸ ਸਕੂਲ ਦੇ ਵਿੱਚ ਮਨਾਉਂਦੇ ਰਵਾਂਗੇ ਜੀ।
ਇੱਕ ਤੁਸੀਂ ਕਹਿਣਾ ਹੈ ਵੀ ਮੈਂ ਬੱਚਿਆਂ ਨੂੰ ਅਪੀਲ ਕਰਦਾ ਕਿ ਬੱਚੇ ਵੱਧ ਤੋਂ ਵੱਧ ਪੜ੍ਹਨ ਲਿਖਣ, ਸਕੂਲ ਦਾ।
ਹਾਂਜੀ, ਅੱਜ ਦਾ ਦਿਨ ਸਾਡੇ ਲਈ ਬਹੁਤ ਭਾਗਾਂ ਭਰਿਆ ਦਿਨ ਹੈ। ਅੱਜ ਸਾਡੀ ਐਸ ਟੀ ਪੁਤਲੀ ਪਾਠਸ਼ਾਲਾ ਦੇ ਵਿਹੜੇ ਦੇ ਵਿੱਚ ਇੱਕ ਬਹੁਤ ਨੇਕ ਫੈਮਿਲੀ, ਹਰਨੇਕ ਸਰ, ਉਹਨਾਂ ਦੀ ਵਾਈਫ, ਦੋਨੋਂ ਬਿਟੀਆ, ਉਹਨਾਂ ਦੇ ਇੱਕ ਚਾਚਾ ਜੀ, ਉਹ ਸਕੂਲ 'ਚ ਆਏ। ਉਹਨਾਂ ਨੇ ਸਾਡੇ ਬੱਚਿਆਂ ਦੇ ਨਾਲ ਦੀਵਾਲੀ ਮਨਾਈ ਹੈ। ਬੱਚਿਆਂ ਨੂੰ ਕਈ ਤਰ੍ਹਾਂ ਦੇ ਗਿਫਟ, ਮਿਠਾਈ, ਕਈ ਕੁਛ ਦਿੱਤਾ ਉਹਨਾਂ ਨੇ। ਔਰ ਇਹਨਾਂ ਨੂੰ ਅਸੀਂ, ਮੈਂ ਫਸਟ ਟਾਈਮ ਰਾਮਲੀਲਾ ਦੇ ਵਿੱਚ ਇਹਨਾਂ ਬਾਰੇ ਸੁਣਿਆ ਸੀਗਾ। ਇਹਨਾਂ ਨੇ ਸਾਡੇ ਕੁਛ ਕੁ ਬੱਚੇ ਅਡੋਪਟ ਵੀ ਕੀਤੇ ਹੈ, ਜਿਨ੍ਹਾਂ ਦੀ ਐਨੂਅਲੀ ਫੀਸ ਐਨੂਅਲੀ ਉਹਨਾਂ ਦਾ ਸਾਰਾ ਖਰਚਾ ਇਹ ਖੁਦ ਵਹਿਨ ਕਰ ਰਹੇ ਹੈ ਔਰ ਇਹਨਾਂ ਨੇ ਸਾਡੇ ਤਿੰਨ ਬੱਚਿਆਂ ਨੂੰ ਜਿਹੜੇ ਪਲੱਸ ਟੂ ਪਾਸ ਆਊਟ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ। ਉਸ ਤੋਂ ਬਾਅਦ ਜਿਸ ਦਿਨ ਇਹ ਸਲਿੱਪ ਲੈ ਕੇ ਆਏ, ਬੱਚਿਆਂ ਦੀ ਲਿਸਟ ਲੈਣ ਆਏ, ਉਸ ਦਿਨ ਮੈਂ ਰਿਕੁਐਸਟ ਕੀਤੀ ਸਰ ਨੂੰ ਕਿ ਆਹ ਰੂਮ ਸਾਡਾ ਥੱਲੇ ਬੈਠ ਰਿਹਾ ਜੇ ਸਰ, ਥੋੜ੍ਹਾ ਜਿਹਾ ਜੇ ਕੁਝ ਕਰਵਾ ਸਕਦੇ। ਸਰ ਨੇ ਸਾਡੇ ਦੋ ਕਮਰੇ ਫੁੱਲੀ ਤਿਆਰ ਕਰਵਾਤੇ, ਇੱਕ ਦੇ ਵਿੱਚ ਪ੍ਰੋਪਰ ਟਾਈਲਾਂ, ਪੇਂਟ ਵਗੈਰਾ ਸਾਰਾ ਕੁਝ, ਦੂਸਰੇ ਕਮਰੇ ਦੇ ਵਿੱਚ ਵੀ ਫਰਸ਼ ਵਗੈਰਾ ਜੋ ਰਿਪੇਅਰ ਆਲੇ ਦੁਆਲੇ ਸਕੂਲ ਦੇ ਵਿੱਚ ਹੈ, ਮੇਨ ਗੇਟ ਸਾਰਾ ਸਰ ਨੇ ਕਰਵਾਤਾ। ਔਰ ਅੱਜ ਸਾਰੇ ਸਟਾਫ ਨੂੰ ਵੀ ਉਹਨਾਂ ਨੇ ਆਨਰ ਵੀ ਕੀਤਾ ਅਤੇ ਬਹੁਤ ਅਸੀਂ ਵਧੀਆ ਤਰ੍ਹਾਂ ਸਰ ਦੇ ਪਰਿਵਾਰ ਦੇ ਨਾਲ ਅਸੀਂ ਔਰ ਆਪਣੇ ਪਿਆਰੇ ਬੱਚਿਆਂ ਦੇ ਨਾਲ ਦੀਵਾਲੀ ਮਨਾਈ ਹੈ। ਮੈਂ ਆਪਣੇ ਮੈਨੇਜਮੈਂਟ, ਸਟਾਫ ਅਤੇ ਬੱਚਿਆਂ ਵੱਲੋਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਬਹੁਤ ਨੇਕ ਵਿਚਾਰ ਹੈ। Thank you sir, thank.
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ, ਸਾਡੇ ਵਿੱਚ ਸ਼੍ਰੀ ਹਰਨੇਕ ਬੈਂਸ ਜੀ ਪਹੁੰਚੇ ਨੇ। ਉਹਨਾਂ ਨੇ ਸਾਡੇ ਸਕੂਲ ਦੇ ਲਈ ਬਹੁਤ ਸਾਰੇ ਕੰਮ ਕੀਤੇ ਆ। ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਆ। ਸਾਡੇ ਸਕੂਲ ਦੇ ਵਿੱਚ ਅੱਜ ਦੀਵਾਲੀ ਮਹੋਤਸਵ ਬਹੁਤ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਪਿਆਰੇ ਬੱਚਿਆਂ ਨੇ ਬਹੁਤ ਸੋਹਣੀਆਂ ਰੰਗੋਲੀਆਂ ਬਣਾਈਆਂ, ਬਹੁਤ ਵਧੀਆ ਢੰਗ ਨਾਲ ਸਕੂਲ ਨੂੰ ਸਜਾਇਆ ਅਤੇ ਸਾਫ਼ ਕੀਤਾ ਅਤੇ ਇੱਕ ਇਹ ਵੀ ਸੰਦੇਸ਼ ਦਿੱਤਾ ਕਿ ਗਰੀਨ ਦੀਵਾਲੀ ਮਨਾਈ ਜਾਵੇ। ਸੋ ਅਸੀਂ ਸਰਦਾਰ ਹਰਨੇਕ ਬੈਂਸ ਜੀ ਦੇ ਬਹੁਤ ਬਹੁਤ ਅਤੇ ਉਹਨਾਂ ਦੇ ਪਰਿਵਾਰ ਦੇ ਧੰਨਵਾਦੀ ਹਾਂ ਅਤੇ ਇਸ ਦੇ ਨਾਲ ਅਮਰਦੀਪ ਜੀ ਔਰ ਰਾਣਾ ਜੀ ਨੇ ਵੀ ਇੱਥੇ ਕਵਰੇਜ ਕੀਤੀ, ਪ੍ਰੈਸ ਦੀ ਕਵਰੇਜ, ਅਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਮੋਨਿਕਾ ਸ਼ਰਮਾ, ਐਸ ਡੀ ਪੁਤਲੀ ਪਾਠਸ਼ਾਲਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਆਪ ਦਾ ਧੰਨਵਾਦ ਕਰਦੀ ਹਾਂ ਜੀ।